ਗੋਬਿੰਦਪੁਰੀਆ, ਗੁਰਨੈਲ ਸਿੰਘ ਧਾਲੀਵਾਲ ਦਾ ਪੁੱਤ ਕਹਿੰਦੇ ਗਰਾਊਂਡ ਦੇ ਵਿੱਚ ਕਬੱਡੀ ਪਾ ਰਿਹਾ ਹੈ। ਇੱਕ ਪਾਸੇ ਵੇਖਦੇ ਆ ਲਵਲੀ ਕੋਸ਼ਿਸ਼ ਕਰਦਾ ਹੈ, ਪਰ ਪੁਆਇੰਟ ਤੇ 11,000 ਰੁਪਏ ਦੇ ਹੋਣਗੇ।
ਆਹ ਨੰਬਰ ਦਾ ਰੀਪਲੇ ਹੈ, ਆਹ ਨੰਬਰ ਦਾ ਰੀਪਲੇ। ਸਾਹਮਣੇ ਕਬੱਡੀ ਮਾਲਾ ਪਾ ਰਿਹਾ ਹੈ। ਉਧਰ ਖੁਸ਼ੀ ਦਾ ਇੱਕ ਜੱਫਾ ਜਿਹੜਾ ਹੈ ਉਹ ਬੇਅੰਤ ਚੀਮਾ ਸਹੌਲੀ ਵਾਲਾ ਹੈ, ਕੈਨੇਡਾ ਤੋਂ ਪੁੱਜਿਆ ਹੋਇਆ ਹੈ। ਉਹਦੇ ਵੱਲੋਂ ਕਹਿੰਦੇ 1100 ਦਾ ਹੈ ਤੇ ਪਾਲੇ ਘਲੋਟੀ ਵਾਲੇ ਦੀਆਂ ਦੋ ਕਬੱਡੀਆਂ 1100।
ਉਹ ਮੋਟਰਸਾਈਕਲ ਤੇ ਛਾਲ ਮਾਰ ਕੇ ਬਹਿ ਗਿਆ ਮਾਲਾ ਗੋਬਿੰਦਪੁਰੀਆ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਅੱਗੇ ਵੱਲ ਵਾਧਾ ਹੋਇਆ। ਇੱਕ ਪਾਸੇ ਬਰਸਾਲਪੁਰੀਆ, ਉਹ ਫੜੋ ਮੁੰਡੇ ਨੂੰ ਭਾਜੋ ਮਾਲਿਆ, ਇੱਕ ਪਾਸੇ ਚੰਡੀਗੜ੍ਹੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਨੰਬਰ ਰੇਡਰ ਦਾ। ਉਹ ਦੁਨੀਆ ਨੱਚ ਪਈ। ਉਹ ਖਾਨ, ਉਹ ਆਕਾਸ਼ ਬਾਨਵਾ ਕੈਨੇਡਾ, ਉਹ ਜੱਸੂ ਕੈਨੇਡਾ, ਉਹ ਬੱਬਰ ਸ਼ੇਰਾਂ ਦਾ ਪਿਆਰ ਬੋਲਦਾ, ਉਹਨਾਂ ਦਾ ਸਤਿਕਾਰ ਬੋਲਦਾ। ਓਏ ਸੰਧੂਆ, ਇੱਕ ਪਾਸੇ ਬਰਸਾਲਪੁਰੀਆ ਤੇ ਦੂਜੇ ਪਾਸੇ ਉਹ ਮਾਲਾ ਗੋਬਿੰਦਪੁਰੀਆ। ਉਹ ਬੱਲੇ ਬੱਲੇ ਹੋ ਗਈ ਮਿੱਤਰੋ, ਨਹੀਂ ਰੀਸਾਂ।
ਹਾਂਜੀ, ਅਮਰ ਸਿੰਘ ਸਰਪੰਚ, ਉਹ ਐਕਸ਼ਨਾਂ ਤੋਂ ਖੁਸ਼ ਹੋ ਪੁਰੀਆ ਮਾਲਾ ਇਸ ਵੇਲੇ ਕਬੱਡੀ ਪਾ ਰਿਹਾ ਹੈ। ਹੁਣ ਦੇਖਾਂਗੇ ਟੋਡੇ ਵਾਲਾ ਬਿੱਲਾ। ਆਓ ਪਰ ਸੱਤੀ ਇਸ ਸਮੇਂ ਦੜਬੇ ਵਾਲਾ ਕੋਸ਼ਿਸ਼ ਕਰਦਾ ਹੈ। ਆ ਮਾਲਾ, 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 ਆਓ ਕਿਹਦੇ ਮੁੰਡਾ ਐਕਸ਼ਨ ਕਰਦਾ ਹੈ। ਸਾਹਮਣੇ ਵੇ ਸੰਧੂਆ।
ਸਰਪਣ ਰੋਸ਼ਨ ਵਾਲਾ।
ਅਜੀਤ ਕੁਮਾਰ, ਆਕਾਸ਼ ਕੈਨੇਡਾ, ਜੱਸੂ, ਅੱਜ ਵੱਡਾ ਧੰਨਵਾਦ ਭਰਾਵਾਂ ਨੇ ਸੰਧੂਆ ਸਿਰਾ ਲਾਤਾ।
ਅਵਤਾਰ ਮੀਮਸੇ ਨੇ 1000 ਹੋਰ ਵਾਧਾ, 16,000 ਸਾਡੇ ਤੁੱਕਾਂ ਵਾਲੇ ਖੁਸ਼ੀ ਦਾ ਜੱਫਾ। ਸਾਹਮਣੇ ਤੱਕਾਂਗੇ ਕਬੱਡੀ ਪਾਉਣ ਦੇ ਲਈ ਮਾਲਾ ਗੋਬਿੰਦਪੁਰੀ ਅੱਗੇ ਵੱਲ ਵਾਧਾ ਹੋਇਆ ਤੇ ਦੂਜੇ ਪਾਸੇ ਚਾਰ ਬੱਬਰ ਸ਼ੇਰਾਂ ਦੇ ਵਿੱਚੋਂ ਉਹ ਮੁਕਾਬਲਾ ਕਿਹਦੇ ਨਾਲ ਕਿਵੇਂ ਕਿੱਦਾਂ ਦਾ ਹੋਣਾ। ਡਬਲ ਟੱਚ ਦਾ ਇਸ਼ਾਰਾ, ਨੰਬਰ ਰੇਡਰ ਦੇ ਕਬਜ਼ੇ ਵਿੱਚ ਹੈ। ਤੁੱਕਾਂ ਵਾਲਿਆ।
ਕਹਿੰਦੇ ਮਾਲਾ ਮੇਰੇ ਵੀਰੋ, ਗੋਬਿੰਦਪੁਰੀਆ, ਆਓ ਮਾਲਾ ਗੋਬਿੰਦਪੁਰੀਆ, ਅਰਸ਼ ਬਰਸਾਲਪੁਰੀਆ, ਅਰਸ਼ ਬਰਸਾਲਪੁਰੀਆ, ਅਰਸ਼।
ਇੱਥੇ ਓਏ ਬਰਸਾਲਪੁਰੀਆ।
ਆ ਖੁਸ਼ ਹੋ।
ਇਹ ਆ, ਇਹ ਆ, ਇਹ ਆ, ਇਹ ਆ, ਇਹ ਆ, ਇੱਥੇ ਰੱਖ ਓਏ ਪਾਵੇ ਗੱਭਰੂ।
ਜਿਹੜੇ ਕਬੱਡੀ ਨੂੰ ਪਿਆਰ ਕਰਦੇ ਆ, ਸਾਰੇ ਜ਼ਰੂਰ ਪੁੱਜੋ ਨੰਗਲ ਦੀ ਧਰਤੀ। ਉਹ ਤੁੱਕਾ ਵਾਲਾ, ਤੁੱਕਾ ਵਾਲਾ, ਆ ਤੁੱਕਾ ਵਾਲਾ, ਤੁੱਕਾ ਵਾਲਾ।
ਤੁੱਕ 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 ਖੁਸ਼ੀ ਤੁੱਕ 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 ਤੁੱਕ।
ਕੁਲਜੀਤ, ਓਏ ਕੁਲਜੀਤ, ਪਾ ਲੋ।